ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸਾਡੇ ਪਿੰਡ ਨਾ ਇੱਕ ਹੋਰ ਜ਼ਿਮੀਂਦਾਰ ਭਰਾ ਕੋਲ ਖੜੇ ਆਂਗੇ, ਜੋ ਕਿ ਐਸਸੀ ਕੈਟਾਗਰੀ ਦੇ ਵਿੱਚੋਂ ਆ ਸਾਡੇ ਪਿੰਡ ਦੇ। ਤੇ ਭਰਾ ਕੋਲੇ ਡੇਢ ਕਿੱਲਾ ਵਾਹਣ ਦਾ ਹੈਗਾ ਇਹ, ਡੇਢ ਕਿੱਲਾ ਵਾਹਣ ਦਾ, ਜਿਹਦੇ 'ਚ ਇਹਨਾਂ ਨੇ ਨਾ ਪੰਦਰਾਂ ਸੌ ਨੌ ਝੋਨਾ ਲਾਇਆ ਸੀਗਾ। ਤੇ ਹੁਣ ਦੇਖੀਏ ਜੇ ਗੋਡੇ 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 ਪਾਣੀ ਖੜਾ ਹੈਗਾ ਇਹਦੇ 'ਚ, ਚਾਰ ਸਪੇਰੇ ਉੱਚਾ ਹੋਣ ਕਾਰਨ ਪਾਣੀ ਨਿਕਲ ਨਹੀਂ ਰਿਹਾ ਤੇ ਜੀਰੀ ਬਿਲਕੁਲ ਖਤਮ ਹੈਗੀ। ਤੇ ਬਾਈ ਨਾਲ ਗੱਲ ਕਰਦੇ ਆਂਗੇ ਇਹਦੇ ਬਾਰੇ। ਤੇ ਵਾਹਣ ਤੁਹਾਡਾ ਇਹ ਆਪਦਾ ਬਾਈ ਜੀ?
ਠੇਕੇ ਤੇ।
ਠੇਕੇ ਤੇ ਹੈਗਾ। ਕਿੰਨਾ ਕੁ ਠੇਕਾ ਭਰਿਆ ਸੀ?
ਇਹ ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ ਰੁਪਏ ਠੇਕਾ ਦਿੱਤਾ ਗਿਆ ਇਹਦਾ। ਤੇ ਸਾਡਾ ਇਹ ਐਸਸੀ ਵੀਰ ਹੈਗਾ ਤੇ ਕਿਸਾਨ ਹੈਗਾ, ਇਹ ਖੇਤੀ ਕਰਦਾ ਪੰਦਰਾਂ ਸੌ ਨੌ। ਤੇ ਜੇ ਆਪਾਂ ਦੇਖੀਏ ਨਾ, ਜੇ ਆਪਾਂ ਜੀਰੀ ਦੇਖੀਏ, ਬਿਲਕੁਲ ਗਲ ਰਹੀ ਹੈ, ਪੱਤੇ ਗਲੀ ਜਾਂਦੇ ਨੇਗੇ, ਖਤਮ ਹੋ ਰਹੇ ਹੈਗੇ। ਤੇ ਅਸੀਂ ਸਰਕਾਰ ਨੂੰ ਹਰੇਕ ਵੀਡੀਓ ਦੇ ਵਿੱਚ ਕਿਸਾਨਾਂ ਲਈ ਬੇਨਤੀ ਕਰਦੇ ਹਾਂ, ਤੇ ਅੱਜ ਵੀ ਅਸੀਂ ਕਹਿੰਦੇ ਹਾਂ ਵੀ ਇਹੋ ਜਿਹੇ ਜੋ ਗਰੀਬ ਕਿਸਾਨ ਨੇ, ਜੋ ਵਿਚਾਰੇ ਠੇਕੇ ਦੇ ਲੈ ਕੇ ਸੱਤਰ ਅੱਸੀ ਹਜ਼ਾਰ ਨੂੰ ਕਿੱਲਾ ਠੇਕੇ ਤੇ ਲੈ ਕੇ ਕਰਦੇ ਨੇ, ਉਹ ਬਿਲਕੁਲ ਖਤਮ ਹੋ ਰਹੀ ਹੈ ਜੀਰੀ ਪਾਣੀ ਨਾਲ। ਵੱਧ ਤੋਂ ਵੱਧ ਜੋ ਇਹੋ ਜਿਹੇ ਯੋਗ ਕਿਸਾਨ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੀ ਇਹ ਫਸਲ ਖਰਾਬ ਹੋ ਰਹੀ ਹੈ, ਉਹਨਾਂ ਦੀ ਭਰਪਾਈ ਕੀਤੀ ਜਾਵੇ, ਉਹਨਾਂ ਦਾ ਸਹਾਰਾ ਬਣਿਆ ਜਾਵੇ ਤੇ ਵੱਧ ਤੋਂ ਵੱਧ ਕਿਸਾਨਾਂ ਦੀ ਬਾਂਹ ਫੜੀ ਜਾਵੇ। ਧੰਨਵਾਦ ਬਾਈ।